ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਭਾਰੀ ਪੁਲਿਸ ਪਾਰਟੀ ਵੱਲੋਂ ਵੱਖ-ਵੱਖ ਜਗ੍ਹਾ ਤੇ ਕੀਤੀ ਛਾਪੇਮਾਰੀ, 6 ਲੋਕਾਂ ਨੂੰ ਕੀਤਾ ਗ੍ਰਿਫਤਾਰ। ਡੀਜੀਪੀ ਪੰਜਾਬ ਗੌਰਵ ਯਾਦਵ ਅਤੇ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਦੇ ਦਿਸ਼ਾ ਨਿਰਦੇਸ਼ਾਂ ਤੋਂ ਪੰਜਾਬ ਭਰ ਵਿੱਚ 72 ਘੰਟੇ ਲਈ ਪ੍ਰਹਾਰਾ ਆਪਰੇਸ਼ਨ ਚਲਾਇਆ ਗਿਆ, ਜਿਸ ਨੂੰ ਦੇਖਦੇ ਸਮਾਣਾ ਦੇ ਡੀਐਸਪੀ ਫਤਿਹ ਸਿੰਘ ਬਰਾੜ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਬੱਸ ਸਟੈਂਡ ਪਿੰਡ ਮੁਰਾਦਪੁਰਾ ਵਿੱਚ ਸਵੇਰ ਤੋਂ ਹੀ ਸਰਚ ਆਪਰੇਸ਼ਨ ਚਲਾਇਆ ਗਿਆ। ਡੀਐਸਪੀ ਬਰਾੜ ਨੇ ਦੱਸਿਆ ਕਿ ਸਾਡਾ ਫੋਕਸ ਮਾੜੇ ਲੋਕਾਂ ਦੇ ਖਿਲਾਫ ਹੈ। ਅਸੀਂ ਅੱਜ 6 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਵਿੱਚ ਦੋ ਲੋਕ ਪਸਿਆਣਾ ਏਰੀਏ ਤੋਂ, ਦੋ ਸਦਰ ਥਾਣਾ, ਦੋ ਸਿਟੀ ਥਾਣਾ ਤੋਂ ਹੈ। ਕੋਈ ਵੀ ਵਿਅਕਤੀ ਬਦਮਾਸ਼ੀ ਕਰਦਾ ਹੋ, ਕੋਈ ਨਸ਼ੇ ਵੇਚਦਾ ਹੋ ਜਾਂ ਕੋਰਟ ਵੱਲੋਂ ਭਗੌੜਾ ਕੀਤਾ ਹੋ, ਉਹਨਾਂ ਨੂੰ ਨਹੀਂ ਬਖਸ਼ਿਆ ਜਾਵੇਗਾ। ਅੱਜ ਸਰਚ ਆਪਰੇਸ਼ਨ ਨਾਲ 4 ਗ੍ਰਾਮ ਚਿੱਟਾ ਵੀ ਬਰਾਮਦ ਕੀਤਾ ਗਿਆ। ਇਸੇ ਤਰ੍ਹਾਂ ਸਾਡੀ ਮੁਹਿੰਮ ਜਾਰੀ ਰਹੇਗੀ।
ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਅਨੁਸਾਰ ਪੈਨ ਪੰਜਾਬ ਹੀ ਆਪਰੇਸ਼ਨ ਪ੍ਰਹਾਰ 2.0 ਜਿਹੜਾ ਚਲਾਇਆ ਗਿਆ ਹੈ। ਇਸ ਨੂੰ ਲੜੀ 'ਚ ਰੱਖਦੇ ਹੋਏ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਨੇ ਸਬ ਡਿਵੀਜ਼ਨ ਲੈਵਲ ਤੇ ਟੀਮਾਂ ਬਣਵਾ ਕੇ ਵੱਖ-ਵੱਖ ਏਰੀਏ ਵਿੱਚ ਸਰਚ ਆਪਰੇਸ਼ਨਸ, ਕਾਸੋ, ਗਵਰਨਮੈਂਟ ਬਿਲਡਿੰਗਸ ਦੀ checking, bus stand, railway station, ਤਾਂ ਕਿ ਅਸੀਂ ਪਬਲਿਕ ਵਿੱਚ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਦੇ ਤੌਰ ਤੇ ਇਸ ਐਕਸਰਸਾਈਜ਼ ਨੂੰ ਕਰ ਰਹੇ ਹਾਂ। ਇਸ ਦੇ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਮੇਨਲੀ ਜਿਹੜਾ ਸਾਡਾ ਫੋਕਸ ਏਰੀਆ ਰਹੂਗਾ ਵੀ ਜਿੰਨੇ ਵੀ ਮਾੜੇ ਅਨਸਰ, ਕ੍ਰਿਮੀਨਲ ਐਲੀਮੈਂਟ ਨੇ, ਕੋਈ ਪੁਰਾਣੇ ਸਾਡੇ ਮੁਕੱਦਮਿਆਂ ਵਿੱਚ ਵਾਂਟਡ ਨੇ, ਉਹ ਹੋ ਗਏ, ਕੋਈ ਹੀਨੀਅਸ ਕ੍ਰਾਈਮ ਦੇ ਦੋਸ਼ੀ ਜਿਹੜੇ ਗ੍ਰਿਫਤਾਰ ਕਰਨ ਬਾਕੀ ਹੈ, ਕੋਈ ਗੈਂਗਸਟਰ ਜਿਹਨੂੰ ਆਪਾਂ ਬਦਮਾਸ਼ ਕਹਿੰਦੇ ਹਾਂ ਪੰਜਾਬੀ ਭਾਸ਼ਾ 'ਚ, ਹੋਰ ਨਸ਼ੇ ਦੀ ਤਸਕਰੀ ਕਰਨ ਵਾਲੇ ਪੈਡਲਰ, ਸਪਲਾਇਰ, ਤੇ ਉਹ ਇਹਨਾਂ ਸਭ ਨੂੰ ਨੱਥ ਪਾਉਣ ਲਈ ਇਹ ਜਿਹੜਾ 72 ਘੰਟੇ ਦਾ ਆਪਰੇਸ਼ਨ 2.0 ਚਲਾਇਆ ਗਿਆ, ਜਿਸ ਵਿੱਚ ਅਗਲੇ ਕੁਛ 2 ਦਿਨਾਂ ਦੇ ਵਿੱਚ ਵੀ ਇਸੇ ਹੀ ਫੋਰਸ ਦੇ ਨਾਲ ਅਸੀਂ ਆਪਰੇਸ਼ਨ ਜਾਰੀ ਰੱਖਾਂਗੇ। ਤੇ ਉਹੀ ਦੱਸਦੇ ਹੋਏ ਤੁਹਾਨੂੰ ਅੱਜ ਦੀ ਤਰੀਕ ਵਿੱਚ ਤੜਕੇ ਸੰਧਿਆ 5 ਵਜੇ ਸਾਰੀ ਸਬ ਡਿਵੀਜ਼ਨ ਦੀ ਫੋਰਸ ਸਿਟੀ ਸਮਾਣਾ ਥਾਣਾ ਇਕੱਠੀ ਹੋਈ ਸੀ ਤੇ ਉਸ ਤੋਂ ਬਾਅਦ ਅਸੀਂ ਵੱਖ-ਵੱਖ ਏਰੀਆ ਵਿੱਚ ਸਰਚ ਆਪਰੇਸ਼ਨ ਕੀਤੇ ਗਏ, ਜਿਵੇਂ ਕਿ ਡਰੱਗ ਹੌਟਸਪੌਟ ਮੁਰਾਦਪੁਰਾ ਵੀ ਹੈ ਤੇ ਹੋਰ ਜਿਹੜੇ ਸਾਡੇ ਸੀਗੇ। ਤੇ ਸਾਨੂੰ ਜਿਹੜੀ ਅੱਜ ਤੱਕ ਸਫਲਤਾ ਮਿਲੀ ਹੈ, ਜਿਹੜੀ ਹੁਣ ਤੱਕ, ਉਹ ਅਸੀਂ 6 ਦੋਸ਼ੀ ਗ੍ਰਿਫਤਾਰ ਕਰਨ 'ਚ ਸਫਲਤਾ ਮਿਲੀ ਹੈ ਸਾਨੂੰ, ਜਿਸ ਵਿੱਚ ਦੋ ਪਸਿਆਣੇ ਦੇ ਨੇ, ਦੋ ਸਦਰ ਸਮਾਣੇ ਦੇ, ਦੋ ਸਿਟੀ ਸਮਾਣੇ ਦੇ। ਤੇ ਜਿਹੜੀ ਅਸੀਂ ਮੁਰਾਦਪੁਰੇ ਡਰੱਗ ਹੌਟਸਪੌਟ ਵਿਖੇ ਅਸੀਂ ਸਰਚ ਵੀ ਕੀਤੀ ਸੀ, ਉੱਥੇ ਇੱਕ ਐਨਡੀਪੀਐਸ ਦਾ ਮੁਕੱਦਮਾ ਵੀ ਦਰਜ ਕਰਾਇਆ, ਜਿੱਥੇ 4 ਗ੍ਰਾਮ ਚਿੱਟਾ ਵੀ ਸਾਨੂੰ ਮਿਲਿਆ।
ਇਹ ਜਿਹੜੇ ਤੁਸੀਂ ਕਾਬੂ ਕੀਤੇ ਬੰਦੇ, ਇਹ ਕਿਸ ਤਹਿਤ ਵਾਲੇ ਕਾਬੂ ਕੀਤੇ ਹੈ, ਕੀ ਕਰਦੇ ਸੀ?
ਇਹ ਕਈ ਤਾਂ ਜੀ ਪੁਰਾਣੇ ਲੜਾਈ ਝਗੜਿਆਂ ਦੇ ਮੈਟਰ ਸੀ, ਕਈ ਆਪਣੇ ਦੋਸ਼ੀ ਨੇ 306 ਦੇ, ਹੀਨੀਅਸ ਕ੍ਰਾਈਮ ਦੇ, ਜਾਂ ਫਿਰ ਕੋਈ ਨਾ ਕੋਈ ਜਿਵੇਂ ਨਸ਼ੇ ਸਮੱਗਰੀ ਦਾ ਕੰਮ ਕਰਦੇ ਹੈ। ਤੇ ਇਹਨਾਂ 'ਚ ਕਈ ਮਾੜੇ ਅਨਸਰ ਨੇ ਜਿਨ੍ਹਾਂ ਨੂੰ ਅਸੀਂ ਪ੍ਰੀਵੈਂਟਿਵ ਡਿਟੈਂਸ਼ਨ 'ਚ ਵੀ ਲਿੱਤਾ ਹੈ। ਇਹ ਜਿਹੜੇ ਚਾਰ ਐਲੀਮੈਂਟਸ ਦੇ ਇਲਾਵਾ ਅਸੀਂ ਜਿਹੜੇ ਕੋਈ ਪੀਓ ਡਿਕਲੇਅਰ ਕੀਤੇ ਗਏ ਹੈ ਕੋਰਟ ਵੱਲੋਂ, ਉਹਨਾਂ ਤੇ ਵੀ ਅਸੀਂ ਨੱਥ ਪਾ ਰਹੇ ਹਾਂ, ਉਹਨਾਂ ਦੀ ਵੀ ਗ੍ਰਿਫਤਾਰੀਆਂ ਕਰ ਰਹੇ ਹਾਂ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।